ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਵੀ ਕਣਕ ਦੇ ਵਿੱਚ ਜਿਹੜਾ ਯੂਰੀਆ ਉਹ ਕਿੰਨੇ ਗੱਟੇ ਸਹੀ ਰਹਿੰਦਾ ਹੈ। ਤੇ ਕੁਝ ਵੀਰਾਂ ਦੇ ਸਵਾਲ ਸੀ ਵੀ 826 ਜਾਂ 327 ਦੇ ਵਿੱਚ ਚੰਗਾ ਝਾੜ ਲੈਣ ਵਾਸਤੇ ਆਪਾਂ ਨੂੰ ਕਿੰਨੇ ਗੱਟੇ, ਕਿੰਨੇ ਤੋੜੇ ਜਿਹੜੇ ਯੂਰੀਆ ਦੇ ਪਾਉਣੇ ਚਾਹੀਦੇ ਆ। ਸੋ ਪੂਰੀ ਗੱਲਬਾਤ ਕਰਨੀ। ਜਿਹੜਾ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਤੇ ਆਪਣੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਾਂ ਕਣਕ ਨੂੰ ਯੂਰੀਆ ਪਾਉਣ ਦੀ ਗੱਲ ਆਉਂਦੀ ਆ ਤਾਂ ਵੱਖ-ਵੱਖ ਤਜਰਬਿਆਂ ਦੇ ਹਿਸਾਬ ਨਾਲ ਕਿਸਾਨ ਵੀਰ ਕੋਈ 2 ਗੱਟੇ ਪਾਉਂਦਾ, ਕੋਈ 2.5 ਗੱਟੇ ਪਾਉਂਦਾ, ਕੋਈ 3 ਗੱਟੇ ਵੀ ਪਾਉਂਦਾ। ਪਰ ਕਿਸਾਨ ਭਰਾ, ਇਹ ਅਸਲ ਦੇ ਵਿੱਚ ਆਪਣਾ ਜਿਹੜਾ ਫਾਰਮੂਲਾ ਬਿਲਕੁਲ ਸਹੀ ਨਹੀਂ ਹੁੰਦਾ, ਕਿਉਂਕਿ ਯੂਰੀਆ ਜਦੋਂ ਵੀ ਆਪਾਂ ਪਾਉਣਾ ਉਹ ਆਪਾਂ ਨੂੰ ਜਿਹੜਾ ਆਪਣੇ ਖੇਤ ਦੀ ਕੰਡੀਸ਼ਨ ਅਤੇ ਉਹਦੇ ਵਿੱਚ ਜਿਹੜੇ ਨਦੀਨ ਆ ਉਹਨਾਂ ਨੂੰ ਆਪਾਂ ਕਿਸ ਤਰੀਕੇ ਕੰਟਰੋਲ ਕਰ ਰਹੇ ਆ, ਤਾਂ ਉਹ 'ਤੇ ਵੀ ਕਾਫੀ ਜ਼ਿਆਦਾ ਡਿਪੈਂਡ ਕਰਦਾ ਵੀ ਆਪਣੇ ਖੇਤ ਦੇ ਵਿੱਚ ਨਦੀਨ ਕਿੰਨੇ ਹੈਗੇ ਆ, ਕਿੰਨੇ ਨਹੀਂ ਹੈਗੇ। ਤਾਂ ਉਸੇ ਤਰੀਕੇ ਨਾਲ ਆਪਾਂ ਨੂੰ ਜਿਹੜੀ ਯੂਰੀਆ ਦੀ ਜਿਹੜੀ ਮੈਨੇਜਮੈਂਟ ਆ ਉਹ ਕਰਨੀ ਚਾਹੀਦੀ ਆ, ਕਿਉਂਕਿ ਜੇਕਰ ਆਪਾਂ 2-2.5 ਗੱਟਿਆਂ ਦੇ ਹਿਸਾਬ ਨਾਲ ਜਾਂ 3 ਗੱਟਿਆਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਕਿਤੇ ਨਾ ਕਿਤੇ ਆਪਣਾ ਯੂਰੀਆ ਜਾਂ ਤਾਂ ਆਪਾਂ ਵੱਧ ਡੋਜ਼ ਪਾ ਦਿਆਂਗੇ ਜਾਂ ਫਿਰ ਆਪਣੀ ਡੋਜ਼ ਜਿਹੜੀ ਘੱਟ ਜੇਗੀ। ਤਾਂ ਉਸ ਚੀਜ਼ ਨੂੰ ਆਪਾਂ ਨੂੰ ਜਿਹੜੀ ਮੈਨੇਜਮੈਂਟ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮੇਨ ਚੀਜ਼ ਹੁੰਦੀ ਆ ਵੀ ਜਦੋਂ ਵੀ ਆਪਾਂ ਯੂਰੀਆ ਦੀ ਮਾਤਰਾ ਪਾਉਣੀ ਆ, ਪਹਿਲੇ ਨੰਬਰ 'ਤੇ ਤਾਂ ਜਦੋਂ ਆਪਣੇ ਨਦੀਨ, ਜੇਕਰ ਆਪਣੇ ਖੇਤਾਂ ਦੇ ਵਿੱਚ ਨਦੀਨ ਹੁੰਦੇ ਆ, ਗੁੱਲੀ ਡੰਡਾ ਹੋ ਗਿਆ ਜਾਂ ਚੌੜੇ ਪੱਤੇ ਵਾਲੇ ਨਦੀਨ ਹੋਣ, ਤਾਂ ਫਿਰ ਉਸੇ ਹਿਸਾਬ ਨਾਲ, ਕਿਉਂਕਿ ਕਈ ਵਾਰ ਹੁੰਦਾ ਵੀ ਆਪਾਂ ਸੰਕੋਰ ਦੀ ਵਰਤੋਂ ਕਰਦੇ ਆ, ਕਈ ਵਾਰ ਚਲੋ ਆਪਾਂ ਬਿਜਾਈ ਸਮੇਂ ਜਿਹਦਾ ਵਕੀਰਾ, ਮੋਮੀ ਜਾਂ ਇੱਦਾਂ ਦੀਆਂ ਦਵਾਈਆਂ ਵਰਤ ਲੈਂਦੇ ਹਾਂ ਤਾਂ ਨਦੀਨ ਬਿਲਕੁਲ ਨਹੀਂ ਉੱਗਦੇ। ਕਈ ਵਾਰ ਇਹ ਦਵਾਈਆਂ ਵਰਤਣ ਦੇ ਬਾਵਜੂਦ ਵੀ ਜਿਹੜੇ ਆਪਣੇ ਨਦੀਨ ਉੱਗ ਆਉਂਦੇ ਆ, ਉਹ ਕਿਉਂ ਉੱਗਦੇ ਆ? ਕਿਉਂਕਿ ਜਦੋਂ ਵੀ ਆਪਾਂ ਜ਼ਮੀਨ, ਜਦੋਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਹਾਂ, ਵਾਹ ਕੇ ਕਿਸੇ ਤਰੀਕੇ ਜ਼ਮੀਨ ਨੂੰ ਵਾਹ ਕੇ ਆਪਾਂ ਬਿਜਾਈ ਕਰਦੇ ਹਾਂ, ਜੇਕਰ ਤਾਂ ਆਪਣੀ ਜ਼ਮੀਨ ਦਾ ਵੱਤਰ ਬਿਲਕੁਲ ਸਹੀ ਹੈਗਾ ਤਾਂ ਫਿਰ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਰੋੜੀ ਬਣਦੀ ਉਹ ਰੋੜੀ ਬਹੁਤ ਘੱਟ ਬਣਦੀ ਆ। ਤਾਂ ਜੇਕਰ ਜਿੰਨੀ ਬਰੀਕ ਜ਼ਮੀਨ ਹੋਊਗੀ ਤਾਂ ਉੱਥੇ ਆਪਾਂ ਨੂੰ ਜਿਹੜਾ ਇਹ ਜਿਹੜੀਆਂ ਆਪਾਂ ਬਿਜਾਈ ਸਮੇਂ ਸਪਰੇਅ ਕਰਦੇ ਹਾਂ ਵਕੀਰਾ, ਮੋਮੀ ਜਾਂ ਫੀਗੋ, ਇਹਨਾਂ ਦੇ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਦੇ ਆ। ਅਤੇ ਜਿਹੜਾ ਗੁੱਲੀ ਡੰਡਾ ਉਹ ਜਰਮੀਨੇਸ਼ਨ ਹੀ ਬਹੁਤ ਘੱਟ ਹੁੰਦੀ ਆ, ਬਿਲਕੁਲ ਮਾਮੂਲੀ ਜਿਹੀ ਹੁੰਦੀ ਜਾਂ ਬਿਲਕੁਲ ਨਹੀਂ ਹੁੰਦੀ। ਅਤੇ ਜੇਕਰ ਆਪਣੇ ਖੇਤ ਦੇ ਵਿੱਚ ਗਿੱਲ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ ਜਾਂ ਆਪਾਂ ਜਦੋਂ ਸੁਪਰ ਸੀਡਰ ਦੇ ਨਾਲ ਬਿਜਾਈ ਕਰਦੇ ਹਾਂ ਜਾਂ ਕਿਸੇ ਵੀ ਤਰੀਕੇ ਤੁਸੀਂ ਕਰਦੇ, ਤੁਹਾਡੇ ਤੋਂ ਜ਼ਮੀਨ ਜਿਹੜੀ ਬਰੀਕ ਨਹੀਂ ਹੁੰਦੀ, ਯਾਨੀ ਕਿ ਪੂਰੀ ਸਫਾਈ ਨਹੀਂ ਆਉਂਦੀ, ਤਾਂ ਜਿਹੜੀ ਢੇਲੀ ਮਿੱਟੀ ਦੀ ਜਿਹੜੀ ਢੇਲੀ ਬਣਦੀ ਆ, ਜਿੰਨੀ ਰੋੜੀ ਜ਼ਮੀਨ 'ਚ ਵੱਧ ਹੋਊਗੀ ਓਨਾ ਇਹਨਾਂ ਚੀਜ਼ਾਂ ਦਾ ਆਪਾਂ ਰਿਜ਼ਲਟ ਘੱਟ ਮਿਲਦਾ ਦਵਾਈਆਂ ਦਾ। ਕਿਉਂਕਿ ਜਿਹੜੀ ਆਪਾਂ ਸਪਰੇਅ ਮਾਰਦੇ ਉੱਪਰ ਉੱਪਰ ਤਾਂ ਵੱਜ ਜਾਂਦੀ, ਪਰ ਰੋੜੀ ਦੇ ਥੱਲੇ ਜਿਹੜੀ ਜ਼ਮੀਨ ਬਰੀਕ ਨਹੀਂ ਹੁੰਦੀ ਤਾਂ ਉਹ ਜਿਹੜੇ ਰੋੜੇ ਬਣੇ ਰਹਿ ਜਾਂਦੇ ਆ ਮਿੱਟੀ ਦੇ, ਤਾਂ ਉਹਨਾਂ ਥੱਲਿਓਂ ਜਿਹੜਾ ਉਹ ਨਦੀਨ ਜਿਹੜੇ ਉੱਗ ਆਉਂਦੇ, ਕਿਉਂਕਿ ਉੱਥੋਂ ਤੱਕ ਜਿਹੜੀ ਸਪਰੇਅ ਨਹੀਂ ਪਹੁੰਚਦੀ। ਇਸੇ ਲਈ ਹੁੰਦਾ ਵੀ ਜਿੰਨੀ ਜ਼ਿਆਦਾ ਆਪਣੀ ਸਫਾਈ ਹੋਊਗੀ ਜ਼ਮੀਨ ਦੇ ਵਿੱਚ, ਰੋੜੀ ਘੱਟ ਬਣੂਗੀ, ਪਰਾਲੀ ਘੱਟ ਹੋਊਗੀ, ਤਾਂ ਉਹਨਾਂ ਇਹਨਾਂ ਸਪਰੇਆਂ ਦਾ ਜ਼ਿਆਦਾ ਰਿਜ਼ਲਟ ਮਿਲਦਾ। ਜਿੰਨਾ ਵੀਰਾਂ ਨੂੰ ਇਹਨਾਂ ਸਪਰੇਆਂ ਦਾ ਰਿਜ਼ਲਟ ਨਹੀਂ ਮਿਲਦਾ ਅਤੇ ਉਹ ਇਹ ਚੀਜ਼ ਦੇਖ ਲਿਆ ਮੈਨੂੰ, ਜੇਕਰ ਆਪਣੇ ਖੇਤ 'ਚ ਪਰਾਲੀ ਜ਼ਿਆਦਾ ਫਿਰ ਵੀ ਆਪਾਂ ਨੂੰ ਇਹਨਾਂ ਸਪਰੇਆਂ ਦਾ ਘੱਟ ਮਿਲਦਾ, ਕਿਉਂਕਿ ਸਪਰੇਅ ਜ਼ਿਆਦਾ ਪਰਾਲੀ 'ਤੇ ਪੈ ਜਾਂਦੀ ਆ। ਜੇਕਰ ਰੋੜੀ ਆ ਤਾਂ ਉੱਥੇ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਫਰਕ ਦੇਖਣ ਨੂੰ ਮਿਲ ਜਾਂਦਾ। ਅਤੇ ਮੇਨ ਗੱਲ ਹੈ ਵੀ ਯੂਰੀਆ ਦੀ, ਤਾਂ ਕਿਸਾਨ ਭਰਾ ਜੇਕਰ ਤਾਂ ਆਪਣੇ ਖੇਤ 'ਚ ਨਦੀਨ ਹੋ ਜਾਂਦੇ ਆ, ਫਿਰ ਸਮਝ ਲਓ ਕਿ ਇੱਕ ਬੈਗ ਤੱਕ ਤਾਂ ਆਪਣੇ ਜਿਹੜੇ ਨਦੀਨ ਉਹ ਜਿਹੜੀ ਆਪਣੀ ਯੂਰੀਆ ਲੈ ਜਾਂਦੇ ਆ। ਅਤੇ ਜਿਹੜੇ ਕਿਸਾਨ ਵੀਰ ਸੰਕੋਰ ਵਰਤਦੇ ਸੋਚਦੇ ਹੋਣਗੇ ਵੀ ਅਸੀਂ ਡੇਢ ਬੋਰੀ ਜਿਹੜੀ ਯੂਰੀਆ ਦੀ ਵਰਤਦੇ ਹਾਂ, ਤਾਂ ਜਦੋਂ ਆਪਾਂ ਜਿਹੜੇ ਡੇਢ ਬੋਰੀ ਨਾਲ ਛਿੱਟਾਂ ਮਾਰਦੇ ਹਾਂ ਸੰਕੋਰ ਦੀ ਵਰਤੋਂ ਕਰਦੇ ਨਾਲ, ਤਾਂ ਉੱਥੇ ਕਿਸਾਨ ਭਰਾ ਤੁਸੀਂ ਸਮਝ ਲਓ ਕਿ ਇੱਕ ਬੋਰੀ ਪਾਈ, ਅੱਧੀ ਬੋਰੀ ਉਸ ਸਮੇਂ ਆਪਣੀ ਵੇਸਟ ਚਲੇ ਜਾਂਦੀ ਆ, ਕਿਉਂਕਿ ਇੱਕ ਸਮੇਂ ਦੇ ਵਿੱਚ ਇੰਨੀ ਜਿਹੜੀ ਯੂਰੀਆ ਨਹੀਂ ਲੱਗਦੀ, ਬਾਕੀ ਆਪਣੀ ਵੇਸਟ ਹੀ ਜਾਂਦੀ। ਉਹ ਤਾਂ ਆਪਣੀ ਮਜਬੂਰੀ ਹੁੰਦੀ ਕਿ ਆਪਾਂ ਜਿਹੜੀ ਸੰਕੋਰ ਪਾਉਣ ਵਾਸਤੇ ਕਿ ਆਪਣਾ ਜਿਹੜਾ ਡਬਲ ਛੱਟਾ ਜਾਂ ਦੂਹਰਾ ਛੱਟਾ ਆ ਜੇ, ਅਤੇ ਤਾਂ ਕਰਕੇ ਆਪਾਂ ਨੂੰ ਜਿਹੜੀ ਯੂਰੀਆ ਵੱਧ ਪਾਉਣੀ ਪੈਂਦੀ ਆ। ਤਾਂ ਉਹ ਸਮਝ ਲਿਆ ਕਰੋ ਤੁਸੀਂ ਇੱਕ ਬੋਰੀ ਪਾਈ ਆ, ਇੱਕ ਬੋਰੀ ਮੰਨਣੀ ਜਿੱਥੇ ਤੁਸੀਂ ਡੇਢ ਪਾਈ ਆ, ਜਿਹੜੀ ਪਹਿਲੀ ਆਪਾਂ ਸੰਕੋਰ ਨਾਲ ਵਰਤੋਂ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜਿਵੇਂ ਆਪਣੇ ਨਦੀਨ ਕੰਟਰੋਲ ਹੋ ਜਾਂਦੇ, ਜੇਕਰ ਤਾਂ ਆਪਾਂ ਨੂੰ ਲੱਗਦਾ ਵੀ ਪਹਿਲੇ ਪਾਣੀ ਤੱਕ ਆਪਣੇ ਨਦੀਨ ਕੰਟਰੋਲ ਹੋ ਗਏ ਆ, ਤਾਂ ਫਿਰ ਆਪਾਂ ਨੂੰ ਜਿਹੜੇ 2.5 ਤੋਂ 3 ਬੈਗ ਤੱਕ ਯੂਰੀਆ ਬਹੁਤ ਹੈਗੀ ਆ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ। ਵੈਸੇ ਤਾਂ ਜੇਕਰ 826 ਜਾਂ 327 ਦੀ ਗੱਲ ਕਰੀਏ, 3 ਗੱਟੇ ਇਹਨੂੰ ਜਿਹੜੀ ਯੂਰੀਆ ਆਪਾਂ ਜ਼ਰੂਰ ਦੇਣੀ ਚਾਹੀਦੀ ਆ। ਤਾਂ ਇਹਨਾਂ ਕਿਸਮਾਂ ਵਾਸਤੇ ਤੁਸੀਂ 3 ਗੱਟੇ ਵਰਤ ਸਕਦੇ। ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਮੀਨ ਬਹੁਤ ਜ਼ਿਆਦਾ ਭਾਰੀ ਆ, ਜੇਕਰ ਨਹਿਰ ਵਾਲਾ ਪਾਣੀ ਲੱਗਦਾ, ਤਾਂ ਉੱਥੇ ਤੁਸੀਂ ਅੱਧਾ ਬੈਗ ਘੱਟ ਕਰ ਸਕਦੇ। ਜਿੱਥੇ ਆਮ ਆਪਾਂ 3 ਗੱਟੇ ਪਾਉਣੇ, ਉੱਥੇ 2.5 ਗੱਟੇ ਪਾਓ, ਕਿਉਂਕਿ ਨਹਿਰੀ ਪਾਣੀ ਦੇ ਵਿੱਚ ਕਾਫੀ ਵੱਡੀ ਮਾਤਰਾ 'ਚ ਆਪਾਂ ਨੂੰ ਨਾਈਟ੍ਰੋਜਨ ਤੱਤ ਜਿਹੜਾ ਮਿਲ ਜਾਂਦਾ, ਤਾਂ ਉੱਥੇ ਵੀ ਆਪਾਂ ਯੂਰੀਆ ਘੱਟ ਪਾਉਣੀ ਹੈ। ਜੇਕਰ ਉੱਥੇ ਵੀ ਆਪਾਂ ਨਹਿਰੀ ਪਾਣੀ ਵੀ ਲੱਗੇਗਾ, ਯੂਰੀਆ ਆਪਾਂ 3 ਗੱਟੇ ਜਾਂ 3.5 ਗੱਟੇ ਪਾ ਤੇ ਫਿਰ ਆਪਣੀ ਕਣਕ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਡਿੱਗਣ ਦਾ ਜਿਹੜਾ ਉਹ ਆਪਾਂ ਨੂੰ ਖਤਰਾ ਬਣਿਆ ਰਹਿੰਦਾ। ਅਤੇ ਇਸ ਚੀਜ਼ ਨੂੰ ਵੀ ਆਪਾਂ ਦੇਖਣਾ। ਅਤੇ ਜੇਕਰ ਆਪਣੇ ਤੋਂ ਪਹਿਲੇ ਪਾਣੀ ਤੋਂ ਬਾਅਦ ਵੀ ਨਦੀਨ ਨਹੀਂ ਕੰਟਰੋਲ ਹੁੰਦੇ, ਆਪਾਂ ਇੱਕ ਦੋ ਸਪਰੇਆਂ ਵੀ ਬਾਅਦ 'ਚ ਕਰਦੇ ਹਾਂ, ਤਾਂ ਉੱਥੇ ਆਪਾਂ ਨੂੰ ਜਿਹੜੀ ਯੂਰੀਆ ਜਿੱਥੇ ਆਪਾਂ ਆਮ 2.5 ਜਾਂ 3 ਗੱਟੇ ਪਾਉਣੇ ਆ, ਉੱਥੇ ਆਪਾਂ ਨੂੰ 4 ਗੱਟਿਆਂ ਤੱਕ ਵੀ ਯੂਰੀਆ ਪਾਉਣੀ ਪੈ ਸਕਦੀ, ਕਿਉਂਕਿ ਉੱਥੇ ਜਿਹੜੇ ਨਦੀਨ ਕਾਫੀ ਜ਼ਿਆਦਾ ਵੱਡੀ ਮਾਤਰਾ ਜਿਹੜੀ ਯੂਰੀਆ ਖਿੱਚ ਜਾਂਦੇ। ਉਸ ਤਰੀਕੇ ਆਪਾਂ ਨੂੰ ਉੱਥੇ ਵੀ ਮੈਨੇਜਮੈਂਟ ਕਰਨੀ ਚਾਹੀਦੀ। ਆਮ ਜਿੱਥੇ ਨਦੀਨ ਨਹੀਂ ਹੁੰਦੇ ਆ, ਉੱਥੇ ਆਪਾਂ 2.5 ਤੋਂ 3 ਗੱਟਿਆਂ ਤੱਕ ਜਿਹੜੀ ਯੂਰੀਆ ਰੱਖ ਸਕਦੇ ਹਾਂ। ਬਾਕੀ ਨਦੀਨਾਂ ਦੇ ਮੁਤਾਬਕ ਆਪਾਂ ਜਿਹੜੀ ਵੱਧ ਘੱਟ ਜਿਹੜੀ ਯੂਰੀਆ ਪਾਉਣੀ ਪੈਂਦੀ ਆ। ਅਤੇ ਇੱਥੇ ਇੱਕ ਪੁਆਇੰਟ ਹੋਰ ਕਿਸਾਨ ਭਰਾ ਨੋਟ ਕਰੋ, ਜਿਹੜੇ ਕਿਸਾਨ ਵੀਰਾਂ ਨੂੰ ਦਿੱਕਤ ਆਉਂਦੀ ਵੀ ਕਈ ਵਾਰ ਆਪਾਂ ਹੁਣ ਜਿਹਦੇ ਕਣਕਾਂ ਘੱਟ ਉੱਗਦੀਆਂ ਅਤੇ ਆਪਾਂ ਪਾਣੀ ਜਿਹੜਾ 10-15 ਦਿਨਾਂ 'ਤੇ ਲਾ ਦਿੰਦੇ ਹਾਂ, ਮਜਬੂਰੀ ਵਸ ਕੇ ਆਪਾਂ ਦੁਬਾਰਾ ਛਿੱਟਾ ਮਾਰਨਾ ਹੁੰਦਾ ਬੀਜ ਦਾ, ਤਾਂ ਉੱਥੇ ਵੀ ਆਪਾਂ ਨੂੰ ਜਿਹੜੀ ਯੂਰੀਆ ਦੀ ਆਮ ਨਾਲੋਂ ਜਿਹੜੀ ਅੱਧਾ ਗੱਟਾ ਜਾਂ ਇੱਕ ਗੱਟੇ ਦੀ ਵੱਧ ਜ਼ਰੂਰਤ ਪੈ ਜਾਂਦੀ ਆ। ਤਾਂ ਉੱਥੇ ਆਪਾਂ ਦੂਜੇ ਖੇਤਾਂ ਦੇ ਮੁਕਾਬਲੇ ਨਹੀਂ ਰੱਖਣਾ ਵੀ ਆਪਾਂ ਉੱਥੇ ਵੀ 3 ਗੱਟੇ ਪਾਉਣੇ ਅਤੇ ਉਹਨੂੰ ਵੀ 3 ਗੱਟੇ, ਕਿਉਂਕਿ ਉਹਨੂੰ ਪਾਣੀ ਪਹਿਲਾਂ ਲੱਗ ਗਿਆ, ਉਹ ਕਣਕ ਪੀਲੀ ਪੈ ਗਈ, ਉਹ ਦੱਬ ਗਈ, ਉਹਨੂੰ ਚਲਾਉਣ ਵਾਸਤੇ ਵੀ ਆਪਾਂ ਨੂੰ ਇੱਕ ਗੱਟਾ ਜਿਹੜਾ ਐਕਸਟਰਾ ਯੂਰੀਆ ਪਾਉਣਾ ਪੈ ਜਾਂਦਾ। ਤਾਂ ਇਸ ਚੀਜ਼ ਨੂੰ ਵੀ ਆਪਾਂ ਥੋੜ੍ਹਾ ਜਿਹਾ ਧਿਆਨ ਰੱਖ ਕੇ ਫਿਰ ਜਿਹੜੀ ਯੂਰੀਆ ਦੀ ਮੈਨੇਜਮੈਂਟ ਕਰਨੀ। ਬਾਕੀ ਜਿਨ੍ਹਾਂ ਕਿਸਾਨ ਵੀਰਾਂ ਨੇ PBW 826 ਜਾਂ DBW 327 ਦੀ ਬਿਜਾਈ ਕੀਤੀ ਆ, ਤਾਂ ਇੱਥੇ ਤੁਸੀਂ ਜੇਕਰ ਨਦੀਨਾਂ ਦਾ ਤੁਹਾਡਾ ਪੂਰਾ ਕੰਟਰੋਲ ਹੈਗਾ, ਤਾਂ ਉੱਥੇ ਤੁਸੀਂ 3 ਗੱਟੇ ਜ਼ਰੂਰ ਪਾਓ। ਜੇਕਰ ਨਦੀਨ ਜ਼ਿਆਦਾ ਹੈ ਤਾਂ ਕੰਟਰੋਲ ਤਾਂ ਤੁਸੀਂ ਲੇਟ ਕੀਤੇ ਆ, ਤਾਂ ਉੱਥੇ ਤੁਹਾਨੂੰ ਜਿਹੜਾ 3.5 ਗੱਟਿਆਂ ਤੱਕ ਵੀ ਪਾਉਣੀ ਪੈ ਸਕਦੀ ਹੈ। ਅਤੇ ਜੇਕਰ ਬਿਲਕੁਲ ਨਦੀਨ ਘੱਟ ਹੈ, ਬਿਲਕੁਲ ਆਪਣੀ ਖੇਤ ਸਾਫ਼ ਆ, ਤਾਂ ਤੁਸੀਂ 3 ਗੱਟੇ ਯੂਰੀਆ ਜ਼ਰੂਰ ਰੱਖੋ। ਬਾਕੀ ਤੁਸੀਂ ਜਿੱਦਾਂ ਆਪਾਂ ਦੱਸਿਆ ਵੀ ਨਹਿਰੀ ਪਾਣੀ ਦੇ ਹਿਸਾਬ ਨਾਲ ਤੁਸੀਂ ਯੂਰੀਆ ਘੱਟ ਰੱਖਣੀ ਆ। ਸੋ ਬਾਕੀ ਕਿਸੇ ਕਿਸਾਨ ਦਾ ਸਵਾਲ ਆ ਤਾਂ ਤੁਸੀਂ ਕਮੈਂਟ ਕਰ ਸਕਦੇ। ਬਹੁਤ ਬਹੁਤ ਧੰਨਵਾਦ।